ਬੜਾ ਕੀਮਤੀ ਸਮਾਂ ਹੈ ਹੱਥ ਆਇਆ, ਕੀਮਤੀ ਸਮਾਂ ਹੈ ਹੱਥ ਆਇਆ, ਤੂੰ ਇਸ ਨੂੰ ਗਵਾਈ ਨਾ। ਬੰਦੇ ਜਨਮੇ ਅਮੋਲਕ ਹੀਰਾ, ਤੂੰ ਮਿੱਟੀ ਚ ਮਲਾਈ ਨਾ। ਬੜਾ ਕੀਮਤੀ ਸਮਾਂ ਹੈ ਹੱਥ ਆਇਆ। ਨਿਤ ਆਰਜ਼ੂ ਗੁਜ਼ਰਦੀ ਹੈ ਜਾਵਦੀ, ਤੇ ਦੇਹੀ ਕਮਜ਼ੋਰ ਹੁੰਦੀ ਹੈ। ਇੱਕ ਦਿਨ ਹੈ ਸਰੀਰੋਂ ਛੁੱਟ ਜਾਵਦੀ, ਜੋ ਸਾਹਾਂ ਵਾਲੀ ਡੋਰ ਹੁੰਦੀ ਹੈ। ਇੱਕ ਦਿਨ ਹੈ ਸਰੀਰੋਂ ਛੁੱਟ ਜਾਵਦੀ, ਜੋ ਸਾਹਾਂ ਵਾਲੀ ਡੋਰ ਹੁੰਦੀ ਹੈ। ਛੁੱਟੀ ਜ਼ਿੰਦਗੀ ਦੀ ਲੱਭਣੀ ਪਤੰਗ ਨਾ, ਛੁੱਟੀ ਜ਼ਿੰਦਗੀ ਦੀ ਲੱਭਣੀ ਪਤੰਗ ਨਾ, ਤੂੰ ਪੇਚਾਂ ਐਵੇਂ ਪਾਈ ਨਾ। ਬੰਦੇ ਜਨਮੇ ਅਮੋਲਕ ਹੀਰਾ, ਤੂੰ ਮਿੱਟੀ 'ਚ ਮਲਾਈ ਨਾ। ਬੜਾ ਕੀਮਤੀ ਸਮਾਂ ਹੈ ਹੱਥ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਰੇ ਜਾਵੇ ਸ਼ਹੀਦੀ ਫੌਜਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।